ਦਾ ਤੀਜਾ budget ਪੇਸ਼ ਕਰ ਰਿਹਾ ਹੈ।
ਨਾਰੇ ਰਿਕਾਰਡ ਨਾ ਕੀਤੇ ਜਾਣ।
ਸਪੀਕਰ ਸਾਹਿਬ, ਮੈਨੂੰ ਪਰਮਾਤਮਾ ਦੀ ਨੁਸਰਤ ਤੇ ਭਰੋਸਾ ਹੈ ਤੇ ਅੱਜ ਮੈਂ ਰੱਬ ਤੋਂ ਮਦਦ ਮੰਗਦਾ ਕਿ ਰੱਬਾ, ਮੇਰੀ ਆਵਾਜ਼ ਦੇ ਵਿੱਚ ਉਹ ਅਸਰ ਪੈਦਾ ਕਰ ਦੇ, ਮੇਰੀ ਜ਼ੁਬਾਨ ਦੇ ਵਿੱਚ ਉਹ ਤਾਕਤ ਪੈਦਾ ਕਰ ਦੇ ਕਿ ਜਿਹੜੇ ਲੋਕ ਅੱਜ ਇਹ ਸਾਹਮਣੇ ਇਹ ਸਰਕਾਰ ਦਾ ਵਿਰੋਧ ਕਰ ਰਹੇ ਹੈ, ਇਹ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਤੇ ਕਾਵਿਸ਼ਾਂ ਨੂੰ ਸਮਝ ਕੇ ਤੇ ਪੰਜਾਬ ਨੂੰ ਜੋ ਆਪਣੇ ਪੈਰਾਂ ਤੇ ਖੜੇ ਕਰਨ ਦਾ ਉਪਰਾਲਾ ਕੈਪਟਨ ਸਾਹਿਬ ਦਾ ਹੈ, ਅਸੀਂ ਉਹਦੇ ਵਿੱਚ ਕਾਮਯਾਬ ਹੋ ਸਕੀਏ। ਸਪੀਕਰ ਸਾਹਿਬ, ਵਿਧਾਨ ਸਭਾ ਦੀ ਕੋਈ ਇੱਟ ਪੱਟ ਲਓ, ਇਹ ਜਿਹੜੇ ਲੋਕ ਅੱਜ ਕਾਂਗਰਸ ਪਾਰਟੀ ਦਾ ਵਿਰੋਧ ਕਰ ਰਹੇ ਹੈ ਤੇ ਕਹਿ ਰਹੇ ਕਿ ਕਾਂਗਰਸ ਪਾਰਟੀ ਜਿਹੜੀ ਹੈ ਇਹ ਖਾਬ ਵੇਚਦੀ ਹੈ, ਸਪੀਕਰ ਸਾਹਿਬ, ਕਾਂਗਰਸ ਪਾਰਟੀ ਇਹ ਖਾਬਾਂ ਨੂੰ ਹਕੀਕਤ ਦੇ ਵਿੱਚ ਬਦਲਦੀ ਹੈ। ਵਿਧਾਨ ਸਭਾ ਦੀ ਕੋਈ ਇੱਟ ਪੱਟ ਲਓ, ਭਾਖੜਾ ਡੈਮ ਦੀ ਕੋਈ ਇੱਟ ਪੱਟ ਲਓ, ਤੁਸੀਂ ਪੀਜੀਆਈ ਦੀ ਕੋਈ ਇੱਟ ਪੱਟ ਲਓ, ਉਸ ਇੱਟ ਤੇ ਕਾਂਗਰਸ ਪਾਰਟੀ ਦਾ ਹਵਾਲਾ ਉਸ ਇੱਟ ਤੇ ਤੁਹਾਨੂੰ ਮਿਲੂਗਾ। ਔਰ ਅੱਜ ਵੀ ਸਪੀਕਰ ਸਾਹਿਬ, ਮੈਂ ਪਰਮਾਤਮਾ ਤੋਂ ਇਹ ਅਰਦਾਸ ਨਹੀਂ ਕਰੂੰਗਾ ਕਿ ਪਰਮਾਤਮਾ ਕਾਂਗਰਸ ਪਾਰਟੀ ਨੂੰ ਕੋਈ ਔਖੀ ਘੜੀ ਨਾ ਦਿਖਾਵੇ। ਮੈਂ ਪਰਮਾਤਮਾ ਕੋਲੇ ਅਰਦਾਸ ਕਰੂੰਗਾ ਕਿ ਜਿਹੜੀ ਵੀ ਔਖੀ ਘੜੀ ਕਾਂਗਰਸ ਪਾਰਟੀ ਅੱਗੇ ਆਵੇ, ਸਾਨੂੰ ਹਿੰਮਤ ਦੇਈਂ, ਅਸੀਂ ਉਸ ਔਖੀ ਘੜੀ ਤੋਂ ਅਸੀਂ ਮੁਕਾਬਲਾ ਕਰ ਸਕੀਏ।
ਪਲੀਜ਼ ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ।
ਸਪੀਕਰ ਸਾਹਿਬ, ਮੈਂ ਅੱਜ ਇਸ ਹਾਊਸ ਤੋਂ ਪੁਰਜ਼ੋਰ ਮਦਦ ਤੇ ਇਜਾਜ਼ਤ ਚਾਹਾਂਗਾ ਤਾਂ ਕਿ ਇਹ ਬਜਟ ਪਿਛਲੇ ਬਜਟ ਵਾਂਗੂ ਇਹ ਪੰਜਾਬ ਦੇ ਹਰ ਤਬਕੇ ਦਾ, ਆਮ ਤੇ ਖਾਸ ਤਬਕੇ ਦਾ ਇਹ ਫਾਇਦਾ ਪਹੁੰਚਾ ਸਕੇ।
ਨਾਰੇ ਰਿਕਾਰਡ ਨਾ ਕੀਤੇ ਜਾਣ, ਪਲੀਜ਼ ਬੈਠੋ।
ਦੋ ਸਾਲ ਪਹਿਲਾਂ ਸਪੀਕਰ ਸਾਹਿਬ, ਅਸੀਂ ਪੰਜਾਬ ਦੀ ਜਨਤਾ ਅੱਗੇ ਦਸਤ ਬਸਤਾ ਗੁਜ਼ਾਰਿਸ਼ ਕੀਤੀ ਸੀ ਕਿ ਸਾਨੂੰ, ਯਾਨੀ ਕਾਂਗਰਸ ਪਾਰਟੀ ਨੂੰ, ਜਿਹਦੀ ਕਿਆਦਤ ਕੈਪਟਨ ਅਮਰਿੰਦਰ ਸਿੰਘ ਸਾਹਿਬ ਕਰਦੇ ਆ, ਤੁਸੀਂ ਸਾਡੀ ਸਰਕਾਰ ਨੂੰ ਮੈਂਡੇਟ ਦਿਓ। ਔਰ ਮੈਨੂੰ ਇਸ ਮੌਕੇ ਤੇ ਵਿੰਸਟਨ ਚਰਚਲ ਦੇ ਉਹ ਲਫ਼ਜ਼ ਯਾਦ ਆਉਂਦੇ ਆ ਜਿਹੜੇ ਉਹਨਾਂ ਨੇ ਉੱਨੀ ਸੌ ਇਕਤਾਲੀ ਦੇ ਵਿੱਚ ਦੂਜੀ ਆਲਮੀ ਜੰਗ ਵੇਲੇ ਕਹੇ ਸੀ ਇੰਗਲੈਂਡ ਦੇ ਲੋਕਾਂ ਨੂੰ ਕਿ "Give us the tools, we will finish the job." Speaker ਸਾਹਿਬ, ਅੱਜ ਯਾਨੀ ਉਹਦਾ ਮਤਲਬ ਸੀ ਕਿ ਮੈਨੂੰ ਉਹ ਹਰਬਾ ਤੇ ਹਥਿਆਰ ਦੇ ਦਿਓ, ਮੈਂ ਹਰ ਮੁਸੀਬਤ ਤੇ ਬਲਾ ਤੋਂ ਤੁਹਾਨੂੰ ਆਜ਼ਾਦੀ ਦਵਾ ਦੂੰਗਾ। ਸਪੀਕਰ ਸਾਹਿਬ, ਪੰਜਾਬ ਦੀ ਜਨਤਾ ਨੇ ਕਾਂਗਰਸ ਪਾਰਟੀ ਨੂੰ ਅਗਲੇ ਪੰਜ ਸਾਲ ਵਾਸਤੇ ਸਰਕਾਰ ਚਲਾਉਣ ਦਾ ਜੋ ਮੈਂਡੇਟ ਦਿੱਤਾ, ਅਖਤਿਆਰ ਦਿੱਤੇ, ਤੇ ਮੈਂ ਤੁਹਾਡੇ ਸਾਹਮਣੇ ਅੱਜ ਸਪੀਕਰ ਸਾਹਿਬ ਸੁਰਖਰੂ ਹੈ। ਸਪੀਕਰ ਸਾਹਿਬ, ਅੱਜ ਦਾ ਬਜਟ ਇਹ ਬਿਨਾਂ ਸ਼ੱਕ ਤੇ ਸ਼ੁਬਾ ਇਹ ਸਾਡੀ ਪਾਲਿਸੀ ਦੀ ਇਹ ਸਿਮਤ ਬਿਆਨ ਕਰਦਾ ਹੈ। ਦਰਦਮੰਦ ਦਾ ਦਰਦ ਵੰਡਾਉਣਾ, ਗਰਜ਼ਮੰਦ ਦੀ ਗਰਜ਼ ਪੂਰੀ ਕਰਨੀ, ਕਿਸਾਨ ਨੂੰ ਖੁਦ ਕਫੀਲ ਕਰਨਾ, ਮਜ਼ਦੂਰ ਨੂੰ ਆਪਣੇ ਪੈਰਾਂ ਤੇ ਖੜਾ ਕਰਨਾ ਤੇ ਮੁਲਾਜ਼ਮ ਨੂੰ ਉਤਸ਼ਾਹਤ ਕਰਨਾ, ਇਹ ਸਾਡੀ ਪਾਲਿਸੀ ਦੇ ਵਿੱਚ ਸ਼ਾਮਲ ਹੈ। ਤੇ ਇਸ ਦੇ ਵਿੱਚ ਤੁਸੀਂ ਜਮ੍ਹਾਂ ਕਰੋ ਬੁਨਿਆਦੀ ਢਾਂਚੇ ਨੂੰ ਤਗੜਾ ਕਰਨਾ ਤੇ ਪੰਜਾਬ ਨੂੰ ਮਜ਼ਬੂਤ ਆਰਥਿਕ ਬੁਨਿਆਦਾਂ ਤੇ ਖੜਾ ਕਰਨਾ। ਸਪੀਕਰ ਸਾਹਿਬ, ਇਹ ਬਜਟ ਇਸ ਗੱਲ ਦੀ ਵੀ ਤਰਜਮਾਨੀ ਕਰਦਾ ਹੈ ਕਿ ਸਾਡੀ ਸਰਕਾਰ ਤਮਾਮ ਮੁਸ਼ਕਲਾਂ ਦਰ ਬਦਰ ਗੁਜ਼ਰਸ਼ਤਾ ਕਰਦੇ ਹੋਏ ਅਸੀਂ ਤਰੱਕੀ ਦੇ ਰਸਤੇ ਤੇ ਅਸੀਂ ਰਵਾਂ ਦਵਾਂ ਹੈ। ਕੱਲ੍ਹ ਦਾ ਹਿੰਦੁਸਤਾਨ ਵਿੱਚ ਪੰਜਾਬ ਦਾ ਹਿੱਸਾ ਇਸ ਮੁਲਕ ਦੀ ਤਰੱਕੀ ਵਿੱਚ ਹਮੇਸ਼ਾ ਪੁਰਜ਼ੋਰ ਤਰੀਕੇ ਨਾਲ ਯਾਦ ਕੀਤਾ ਜਾਊਗਾ। ਸਪੀਕਰ ਸਾਹਿਬ, ਇਸ ਮੌਕੇ ਤੇ ਮੈਨੂੰ ਪੰਜਾਬ ਦੇ ਇੱਕ ਬੜੇ ਮਸ਼ਹੂਰ ਸ਼ਾਇਰ ਦੇ ਉਹ ਲਫ਼ਜ਼ ਯਾਦ ਆ ਰਹੇ ਹੈ। ਉਹ ਕਹਿੰਦਾ ਕਿ ਯਹੀ ਆਈਨ ਕੁਦਰਤ ਹੈ, ਯਹੀ ਅਸਲੂਬ ਫਿਤਰਤ ਹੈ, ਜੋ ਹੈ ਰਾਹੇ ਅਮਲ ਪੇ ਗਾਮਜ਼ਨ ਮਹਿਬੂਬ ਫਿਤਰਤ ਹੈ। ਸਪੀਕਰ ਸਾਹਿਬ, ਮੈਂ ਅੱਜ ਹਾਊਸ ਦਾ ਜੋ ਤਵੱਜੋ ਹੈ ਉਹ ਇਸ ਬਜਟ ਦੀਆਂ ਪੇਚੀਦਗੀਆਂ 'ਚ ਨਹੀਂ ਪੈਣਾ। ਇਹ ਜਿਹੜਾ ਫਾਈਨੈਂਸ਼ੀਅਲ ਮੈਮੋਰੈਂਡਮ ਨਾਲ ਦਿੱਤਾ ਗਿਆ ਹੈ, ਫਾਈਨੈਂਸ ਸੈਕਟਰੀ ਸਾਹਿਬ ਨੇ ਬੜੀ ਖੂਬੀ ਨਾਲ ਉਹਦੇ ਵਿੱਚ ਸਾਰੀਆਂ ਤਫਸੀਲਾਤ ਉਹਦੇ ਵਿੱਚ ਬਿਆਨ ਹੈ। ਸਪੀਕਰ ਸਾਹਿਬ, ਮੈਂ ਇੱਕ ਪੁਰਉਮੀਦ ਇਨਸਾਨ ਹੈ ਅਤੇ ਭਾਰਤ ਦੇ ਦੂਜਿਆਂ ਸੂਬਿਆਂ ਵਿੱਚ ਪੰਜਾਬ ਦਾ ਕਾਬਲੇ ਕਦਰ ਮੁਕਾਮ ਹੋਵੇ, ਇਹ ਮੁੜ ਬਹਾਲ ਕੀਤਾ ਜਾਵੇ। ਮੈਨੂੰ ਪੰਜਾਬੀ ਦੀ ਕਾਬਲੀਅਤ, ਅਜ਼ਮ ਤੇ ਲਿਆਕਤ ਤੇ ਆਪਣੀ ਇਸ ਤੋਂ ਮੈਂ ਆਪਣੀ ਤਾਕਤ ਤੇ ਉਮੀਦ ਹਾਸਲ ਕਰਦਾ ਹਾਂ। ਸਪੀਕਰ ਸਾਹਿਬ, ਮੈਂ ਇਸ ਅਜ਼ੀਮ ਸਦਨ ਨੂੰ ਇਹ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਵੱਲੋਂ ਪੰਦਰਵੇਂ ਵਿੱਤ ਕਮਿਸ਼ਨ ਨੂੰ ਕੇਂਦਰ ਅਤੇ ਰਾਜਾਂ ਦਰਮਿਆਨ ਇਹ ਵਿੱਤੀ ਸੰਬੰਧਾਂ ਵਿੱਚ ਵੱਖ-ਵੱਖ ਪੱਖ ਆਪਣੇ ਵਿਚਾਰ ਅਤੇ ਸੁਝਾਅ ਇਹਦਾ ਮੈਮੋਰੈਂਡਮ ਪੇਸ਼ ਕੀਤਾ ਗਿਆ ਔਰ ਖੁਦ ਮੁੱਖ ਮੰਤਰੀ ਜੀ ਨੇ ਕਮਿਸ਼ਨ ਦੇ ਸਾਹਮਣੇ ਪੰਜਾਬ ਦਾ ਮੁਕੱਦਮਾ ਇਹ ਬੜੀ ਬਾਖੂਬੀ ਨਾਲ ਪੇਸ਼ ਕੀਤਾ ਔਰ ਕਮਿਸ਼ਨ ਨੇ ਸਾਡੀ ਗੱਲ ਇਹ ਬੜੀ ਹਮਦਰਦੀ ਨਾਲ ਸੁਣੀ ਔਰ ਸਪੀਕਰ ਸਾਹਿਬ, ਉਹਨਾਂ ਨੇ ਪੰਜਾਬ ਸਰਕਾਰ ਦੇ ਜੋ ਮਾਲੀ ਹਾਲਾਤ ਨੂੰ ਮੁੜ ਸੁਰਜੀਤ ਕਰਨ ਦੇ ਜੋ ਕਦਮ ਸੀਗੇ, ਕਮਿਸ਼ਨ ਨੇ ਉਹਦੀ ਸ਼ਲਾਘਾ ਵੀ ਕੀਤੀ। ਔਰ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਫਾਈਨੈਂਸ ਕਮਿਸ਼ਨ ਨੇ ਇੱਕ ਸਬ ਕਮੇਟੀ, ਜਿਹਦੀ ਕਿ ਡਾਕਟਰ ਰਮੇਸ਼ ਚੰਦਰ ਜਿਹੜੇ ਕਿ ਉਹਦੇ ਚੇਅਰਮੈਨ ਨਿਯੁਕਤ ਕੀਤੇ ਗਏ ਹੈ, ਔਰ ਉਹ ਕੁਝ ਖਾਸ ਸਮੇਂ ਦੇ ਵਿੱਚ ਇਹਦੀ ਰਿਪੋਰਟ ਜਿਹੜੀ ਹੈ ਉਹ ਸੀਸੀਐਲ ਦਾ ਜੋ ਖਸਾਰਾ ਹਰ ਸਾਲ ਬਣਦਾ ਹੈ, ਉਹਦਾ ਸਮਾਂਬੰਦ ਨਿਪਟਾਰਾ ਕਰਨ ਦਾ ਜੋ ਉਹ ਫਾਈਨੈਂਸ ਕਮਿਸ਼ਨ ਨੇ ਇਹ ਸਿਫਾਰਿਸ਼ ਕੀਤੀ ਹੈ। ਸਪੀਕਰ ਸਾਹਿਬ, ਪਿਛਲੀ ਸਰਕਾਰ ਨੇ ਪੰਜਾਬ ਦੇ ਹਾਲਾਤ ਦੇ ਵਿੱਚ ਬੜੇ ਜ਼ਖਮ ਦਿੱਤੇ, ਪਰ ਸਭ ਤੋਂ ਡੂੰਘਾ ਜ਼ਖਮ ਇਹ ਸੀ ਕਿ ਸਰਕਾਰ ਜਾਣ ਤੋਂ ਇੱਕ ਦਿਨ ਪਹਿਲਾਂ ਤੀਹ ਹਜ਼ਾਰ ਕਰੋੜ ਦਾ ਜਿਹੜਾ ਸੀਸੀਐਲ ਦਾ ਲਿਮਿਟ ਸੀ, ਉਹਨੂੰ ਲੌਂਗ ਟਰਮ ਲੋਨ ਦੇ ਵਿੱਚ ਤਬਦੀਲ ਕਰਕੇ ਇਹ ਸਪੀਕਰ ਸਾਹਿਬ, ਇਹ ਸਭ ਤੋਂ ਵੱਡਾ ਜ਼ਖਮ ਸੀਗਾ। ਔਰ ਇਹਨਾਂ ਨੇ ਇਹ ਕਿਉਂ ਇਹਨਾਂ ਨੇ ਕਿਉਂ ਕੀਤਾ, ਇਹ ਇਹਨਾਂ ਨੂੰ ਪਤਾ ਹੋ ਸਕਦਾ ਹੈ। ਸਪੀਕਰ ਸਾਹਿਬ, ਹੁਣ ਅਗਲੇ ਸਤਾਰਾਂ ਸਾਲਾਂ ਵਾਸਤੇ ਬੱਤੀ ਸੌ ਚਾਲੀ ਕਰੋੜ ਦਾ ਸਾਲਾਨਾ ਇਹ ਵਿਆਜ ਤੇ ਮੂਲ ਜਿਹੜਾ ਇਹ ਅਸੀਂ ਅਦਾ ਕਰ ਰਹੇ ਹਾਂ। ਔਰ ਮੈਨੂੰ ਸਪੀਕਰ ਸਾਹਿਬ ਇਹ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਸਾਡੇ ਬੜੇ ਹੀ ਕਾਬਲ ਇੱਥੇ ਫੂਡ ਮੰਤਰੀ ਇੱਥੇ ਆਸ਼ੂ ਜੀ ਇਹ ਬੈਠੇ ਹੈ ਔਰ ਸੀਸੀਐਲ ਦੇ ਵਿੱਚ ਜਿਹੜਾ ਖਸਾਰਾ ਸੀਗਾ ਸੋਲਾਂ ਸਤਾਰਾਂ ਦੇ ਬਨਿਸਬਤ ਸਤਾਰਾਂ ਅਠਾਰਾਂ ਦੇ ਵਿੱਚ ਇਹਨਾਂ ਨੇ ਇਹਨੂੰ ਘਟਾ ਕੇ ਗਿਆਰਾਂ ਦਸ਼ਮਲਵ ਸਤਾਸੀ ਕਰ ਦਿੱਤਾ ਔਰ ਕਣਕ ਦਾ ਜਿਹੜਾ ਖਸਾਰਾ ਸੀ ਉਹ ਤਰਤਾਲੀ ਫੀਸਦ ਤੋਂ ਉੱਤੇ ਇਹਨਾਂ ਨੇ ਕਰਤਾ। ਮੈਂ ਆਸ਼ੂ ਜੀ ਦਾ ਇਸ ਗੱਲ ਦਾ ਮੈਂ ਧੰਨਵਾਦ ਕਰਦਾ। Speaker Sahib, reserve bank of India ਨੇ ਜੋ ਫਾਈਨੈਂਸ਼ੀਅਲ ਇੰਡੀਕੇਟਰ ਛਾਪੇ ਹੈ ਸਪੀਕਰ ਸਾਹਿਬ, ਪਹਿਲੀ ਵਾਰੀ ਇਹ ਆਡੀਟਰ ਜਨਰਲ ਦਾ ਆਡੀਟਰ ਜਨਰਲ ਦੇ ਰਿਕਾਰਡ ਦੇ ਵਿੱਚ ਆਇਆ ਕਿ ਪਹਿਲੀ ਵਾਰੀ ਪੰਜਾਬ ਸਤਾਰਾਂ ਅਠਾਰਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਅਸੀਂ ਪ੍ਰਾਇਮਰੀ ਸਰਪਲਸ ਦੇ ਵਿੱਚ ਪੰਜਾਬ ਨੂੰ ਲੈ ਕੇ ਆਏ ਹਾਂ। ਉਸੇ ਤਰ੍ਹਾਂ ਸਪੀਕਰ ਸਾਹਿਬ, ਇਸ ਨੂੰ ਬਹਾਲ ਕਰਨ ਵਾਸਤੇ ਅਸੀਂ ਜਿਹੜਾ ਸਾਡਾ ਪ੍ਰੋਡਕਟਿਵ ਐਕਸਪੈਂਡੀਚਰ ਹੈ, ਇਹਦੇ ਜਿਹੜੇ ਫਾਈਨੈਂਸ਼ੀਅਲ ਇੰਡੀਕੇਟਰਸ ਹੈ, ਅਸੀਂ ਅਗਲੇ ਚਾਰ ਸਾਲ ਦੀ ਇਹਦੀ ਪਲਾਨ ਬਣਾਈ ਹੈ ਔਰ ਜਿਹੜੇ ਪ੍ਰੀ ਡਿਟਰਮਿਨਡ ਗੋਲ ਹੈ, ਉਹ ਆਪਣੀ ਪਾਲਿਸੀ ਦੇ ਵਿੱਚ ਉਹਦਾ ਲੇਖਾ ਜੋਖਾ ਉਹਦਾ ਕਰਾਂਗੇ। ਸਪੀਕਰ ਸਾਹਿਬ, ਪੈਰਾ ਚੌਦਾਂ, ਪੈਰਾ ਚੌਦਾਂ, ਜਿਹੜਾ ਜੀਐਸਡੀਪੀ ਸਤਾਰਾਂ ਅਠਾਰਾਂ ਦੇ ਵਿੱਚ ਚਾਰ ਲੱਖ ਤੇ ਸੱਤਰ ਕਰੋੜ ਚਾਰ ਸੌ ਚਾਰ ਹਜ਼ਾਰ ਸੱਤ ਸੌ ਇੱਕ ਸੌ ਸੈਂਤੀ ਕਰੋੜ ਜਿਹੜਾ ਸੀ, ਉਹ ਅਠਾਰਾਂ ਉੱਨੀ ਚ ਇਹ ਪੰਜ ਹਜ਼ਾਰ ਅਠਾਰਾਂ ਲੱਖ ਦੋ ਸੌ ਇਕਾਨਵੇਂ ਕਰੋੜ ਹੋ ਗਿਆ। ਔਰ ਜਿਹੜਾ ਉੱਨੀ ਵੀਹ ਉੱਨੀ ਵੀਹ ਦਾ ਸਾਲ ਹੈ, ਇਹਦਾ ਜੀਐਸਡੀਪੀ ਪੰਜ ਲੱਖ ਪੰਜ ਲੱਖ ਸੱਤਰ ਹਜ਼ਾਰ ਅੱਠ ਸੌ ਉੱਨੀ ਕਰੋੜ ਇਹ ਜੀਐਸਡੀਪੀ ਪੰਜਾਬ ਦਾ ਵਧਣ ਦਾ ਇਮਕਾਨ ਹੈ। ਉਸੇ ਤਰ੍ਹਾਂ ਸਪੀਕਰ ਸਾਹਿਬ, ਜਿਹੜੀ ਪਰ ਕੈਪੀਟਾ ਇਨਕਮ ਹੈ ਪੰਜਾਬ ਦੀ, ਇਹ ਇੱਕ ਲੱਖ ਇਕਤਾਲੀ ਹਜ਼ਾਰ ਪੰਜ ਸੌ ਬਾਨਵੇਂ ਕਰੋੜ ਪੰਜਾਬ ਦੀ ਪਰ ਕੈਪੀਟਾ ਇਨਕਮ, ਇਹ ਨੈਸ਼ਨਲ ਐਵਰੇਜ ਨਾਲੋਂ ਬਾਈ ਫੀਸਦ ਜ਼ਿਆਦਾ ਹੈ। ਸਪੀਕਰ ਸਾਹਿਬ, ਇਸੇ ਸਾਲ ਦੀਆਂ ਜਿਹੜੀਆਂ ਤਜਵੀਜ਼ਾਂ, ਇਹਦੇ ਵਿੱਚ ਜਿਹੜਾ ਸਾਡਾ ਰੈਵਨਿਊ ਐਕਸਪੈਂਡੀਚਰ ਹੈ, ਇਹ ਸੱਤਰ ਹਜ਼ਾਰ ਤਿੰਨ ਸੌ ਉਣਾਨਵੇਂ ਕਰੋੜ ਤੋਂ ਇਹ ਵੱਧ ਕੇ ਅਠੱਤਰ ਹਜ਼ਾਰ ਪੰਜ ਸੌ ਦਸ ਕਰੋੜ ਹੋਣ ਦਾ ਇਮਕਾਨ ਹੈ, ਜਿਹੜਾ ਕਿ ਗਿਆਰਾਂ ਦਸ਼ਮਲਵ ਬਵੰਜਾ ਫੀਸਦ ਜ਼ਿਆਦਾ ਹੈ। ਤੇ ਜਿਹੜੇ ਸਪੀਕਰ ਸਾਹਿਬ ਸਾਡੇ ਜੀਐਸਟੀ ਤੋਂ ਓਨ ਟੈਕਸ ਰੈਵਨਿਊ ਜਿਹੜੇ ਪ੍ਰਾਪਤ ਹੋਏ ਹੈ, ਉਹਦੇ ਵਿੱਚ ਸਾਡੇ ਜੀਐਸਟੀ ਕੰਪਨਸੇਸ਼ਨ ਦਾ, ਕਿਉਂਕਿ ਉਹਨਾਂ ਨੇ ਅਕਾਊਂਟਿੰਗ ਸਟੈਂਡਰਡ ਬਦਲਤੇ ਹੈ, ਇਸ ਕਰਕੇ ਇਸ ਕਰਕੇ ਜੀਐਸਟੀ ਦਾ ਤੇ ਔਨ ਟੈਕਸ ਰੈਵਨਿਊ ਦਾ ਆਉਣ ਵਾਲੇ ਸਾਲ ਦੇ ਵਿੱਚ ਸੱਤਰ ਤੀਹ ਦੀ ਫੀਸਦ ਤੇ ਰੱਖਾਂਗੇ। ਸਪੀਕਰ ਸਾਹਿਬ, ਪੈਰਾ ਸੋਲਾਂ, ਟੋਟਲ ਐਕਸਪੈਂਡੀਚਰ ਇਹ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਇੱਕ ਲੱਖ ਅਠਵੰਜਾ ਹਜ਼ਾਰ ਨੌ ਸੌ ਤਿਰਾਨਵੇਂ ਕਰੋੜ ਔਰ ਜੋ ਕਿ ਪਿਛਲੇ ਸਾਲ ਨਾਲੋਂ ਵੀ ਅਸ਼ਾਰੀਆ ਉਨਤਾਲੀ ਪਰਸੈਂਟ ਜ਼ਿਆਦਾ ਹੈ। ਉਸੇ ਤਰ੍ਹਾਂ ਹੀ ਸਪੀਕਰ ਸਾਹਿਬ, ਰੈਵਨਿਊ ਐਕਸਪੈਂਡੀਚਰ ਬਿਆਸੀ ਕਰੋੜ ਤਿੰਨ ਸੌ ਅਠਾਰਾਂ ਕਰੋੜ ਤੋਂ ਵੱਧ ਕੇ ਨੱਬੇ ਹਜ਼ਾਰ ਇੱਕ ਸੌ ਸਤਾਨਵੇਂ ਕਰੋੜ, ਇਹਦੇ ਚ ਨੌਂ ਦਸ਼ਮਲਵ ਸਤਵੰਜਾ ਫੀਸਦ ਵਾਧਾ ਹੈ। ਸਪੀਕਰ ਸਾਹਿਬ, ਸੈਲਰੀਜ਼ ਤੇ ਵੇਜਸ ਦੇ ਵਿੱਚ ਤਕਰੀਬਨ ਛੇ ਦਸ਼ਮਲਵ ਇਕੱਤੀ ਪਰਸੈਂਟ ਇਜ਼ਾਫਾ ਹੋਣ ਦਾ ਇਮਕਾਨ ਹੈ।
ਪਲੀਜ਼ ਬੈਠੋ, ਪਲੀਜ਼ ਬੈਠੋ, ਪਲੀਜ਼ ਬੈਠੋ, ਬੈਠ ਜਾਓ ਪਲੀਜ਼।
ਔਰ ਬਜਟ ਦੋ ਹਜ਼ਾਰ ਅਠਾਰਾਂ ਉੱਨੀ ਦੇ ਜਿਹੜੇ ਰਿਵਾਈਜ਼ਡ ਐਸਟੀਮੇਟ ਹੈ ਸਪੀਕਰ ਸਾਹਿਬ, ਜਿਹੜੀਆਂ ਸਾਡੀਆਂ ਕਮਿਟਡ ਲਾਇਬਿਲਿਟੀਜ਼ ਹੈ, ਇਹ ਵੀ ਘਟਦੀਆਂ ਜਾ ਰਹੀਆਂ, ਜਿਹੜਾ ਕਿ ਪਿਛਲੇ ਸਾਲ ਸਾਡੀਆਂ ਕਮਿਟਡ ਲਾਇਬਿਲਿਟੀਜ਼ ਪੰਜਾਹ ਦਸ਼ਮਲਵ ਇਕਾਹਠ ਸੀ, ਇਹ ਇਸ ਸਾਲ ਇਹਨੂੰ ਅਠਤਾਲੀ ਦਸ਼ਮਲਵ ਬਾਈ ਪਰਸੈਂਟ ਰਹਿਣਗੀਆਂ। ਸਪੀਕਰ ਸਾਹਿਬ, ਉਸੇ ਤਰ੍ਹਾਂ ਹੀ ਜਿਹੜੀ ਸਾਡੀ ਇੰਟਰਸਟ ਪੇਮੈਂਟ ਹੈ, ਇਹ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਇਹ ਚੌਵੀ ਦਸ਼ਮਲਵ ਛੱਬੀ ਪਰਸੈਂਟ ਤੋਂ ਇਹ ਸਤਾਰਾਂ ਅਠਾਰਾਂ ਦੇ ਵਿੱਚ ਅਠਾਈ ਦਸ਼ਮਲਵ ਤਰਾਨਵੇਂ ਹੋ ਗਈ ਸੀ। ਇਹ ਸਪੀਕਰ ਸਾਹਿਬ, ਉੱਨੀ ਵੀਹ ਦੇ ਵਿੱਚ ਇਹ ਤੇਈ ਪਰਸੈਂਟ ਤੋਂ ਘਟ ਕੇ ਇਹ ਬਾਈ ਦਸ਼ਮਲਵ ਇਕਵੰਜਾ ਪਰਸੈਂਟ ਦੇ ਹੋ ਜਾਏਗੀ। ਔਰ ਸਪੀਕਰ ਸਾਹਿਬ, ਇਹ ਗੱਲ ਇਹ ਦਰਸਾਉਂਦਾ ਕਿ ਪੰਜਾਬ ਜਿਹੜਾ ਇਹ ਫੇਰ ਇਹ ਮੁੜ ਬਹਾਲੀ ਦੇ ਰਸਤੇ ਤੇ ਪੰਜਾਬ ਇੱਕ ਵਾਰੀ ਫੇਰ ਤੁਰ ਪਿਆ। ਜਨਾਬ ਸਪੀਕਰ ਸਾਹਿਬ, ਜਿਹੜਾ ਕੈਪੀਟਲ ਐਕਸਪੈਂਡੀਚਰ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਇਹ ਬਾਈ ਹਜ਼ਾਰ ਅੱਠ ਸੌ ਬਿਆਲੀ ਕਰੋੜ ਹੈ। ਉਸੇ ਤਰ੍ਹਾਂ ਹੀ ਸਪੀਕਰ ਸਾਹਿਬ, ਇਹ ਪਿਛਲੇ ਸਾਲ ਨਾਲੋਂ ਇਹ ਪਿਛਲੇ ਸਾਲ ਨਾਲੋਂ ਤਿੰਨ ਸੌ ਅਠਾਹਠ ਪਰਸੈਂਟ ਜ਼ਿਆਦਾ ਹੈ। ਔਰ ਜਿਹੜਾ ਨੈਟ ਨੈਟ ਕੈਪੀਟਲ ਐਕਸਪੈਂਡੀਚਰ, ਇਹ ਵੀ ਸਪੀਕਰ ਸਾਹਿਬ ਸਤਾਰਾਂ ਅਠਾਰਾਂ ਨਾਲੋਂ ਸਤਾਰਾਂ ਅਠਾਰਾਂ ਨਾਲੋਂ ਇਹ ਦੋ ਸੌ ਛੇ ਪਰਸੈਂਟ ਸਪੀਕਰ ਸਾਹਿਬ ਜ਼ਿਆਦਾ ਹੈ। ਸਪੀਕਰ ਸਾਹਿਬ, ਪੈਰਾ ਪੈਰਾ ਉੱਨੀ ਪੈਰਾ ਉੱਨੀ ਦੇ ਵਿੱਚ ਜਿਹੜਾ ਮਾਲੀ ਘਾਟਾ ਹੈ, ਇਹ ਸਪੀਕਰ ਸਾਹਿਬ ਤੁਹਾਨੂੰ ਖੁਸ਼ੀ ਹੋਊਗੀ ਕਿ ਜਿਹੜਾ ਰੈਵਨਿਊ ਡੈਫਿਸਿਟ ਹੈ, ਇਹ ਦੋ ਦਸ਼ਮਲਵ ਦੋ ਤੇ ਰਹਿ ਗਿਆ ਔਰ ਜਿਹੜਾ ਕੈਪੀਟਲ ਜਿਹੜਾ ਕੈਪੀਟਲ ਜਾਂ ਫਿਸਕਲ ਡੈਫਿਸਿਟ ਹੈ, ਜਿਹੜਾ ਇਹਨਾਂ ਵੇਲੇ ਬਾਰਾਂ ਪਰਸੈਂਟ ਤੇ ਸੀ ਸਪੀਕਰ ਸਾਹਿਬ, ਉਹ ਤਿੰਨ ਦਸ਼ਮਲਵ ਚਾਲੀ ਤੇ ਰਹਿ ਗਿਆ। ਉਸੇ ਤਰ੍ਹਾਂ ਹੀ ਸਪੀਕਰ ਸਾਹਿਬ, ਜਿਹੜਾ ਪੰਜਾਬ ਦਾ ਟੋਟਲ ਕਰਜ਼ਾ ਪੰਜਾਬ ਦਾ ਟੋਟਲ ਕਰਜ਼ਾ ਜਿਹੜਾ ਉਹ ਸਪੀਕਰ ਸਾਹਿਬ ਟੋਟਲ ਕਰਜ਼ਾ ਜਿਹੜਾ ਸਪੀਕਰ ਸਾਹਿਬ, ਇਹ ਦੋ ਲੱਖ ਬਾਰਾਂ ਹਜ਼ਾਰ ਦੋ ਸੌ ਛਿਹੱਤਰ ਕਰੋੜ ਇਹ ਟੋਟਲ ਖਰਚਾ, ਔਰ ਆਉਣ ਵਾਲੇ ਆਉਣ ਵਾਲੇ ਮਾਲੀ ਸਾਲ ਦੇ ਵਿੱਚ ਇਹ ਦੋ ਲੱਖ ਉਨੱਤੀ ਹਜ਼ਾਰ ਛੇ ਸੌ ਬਾਰਾਂ ਤੇ ਹੋ ਜਾਊਗਾ। ਪਰ ਗੌਰ ਤਲਬ ਹੈ ਸਪੀਕਰ ਸਾਹਿਬ ਕਿ ਜਿਹੜਾ that ਜੀਐਸਡੀਪੀ ਰੇਸ਼ੋ ਹੈ, ਇਹ ਘਟ ਕੇ ਉਨਤਾਲੀ ਅਸ਼ਾਰੀਆ ਚੁਹੱਤਰ ਪਰਸੈਂਟ ਤੇ, ਔਰ ਇਹ ਕੈਪਟਨ ਸਰਕਾਰ ਦੀ ਬਹੁਤ ਵੱਡੀ ਉਪਲਬਧੀ ਹੈ। ਸਪੀਕਰ ਸਾਹਿਬ, ਮੈਂ ਪੈਰਾ ਪੈਰਾ ਤੇਈ ਨੂੰ ਛੱਡਦਾ ਹੋਇਆ ਸਪੀਕਰ ਸਾਹਿਬ, ਮੈਂ ਮੈਂ ਸਪੀਕਰ ਸਾਹਿਬ, ਜਿਹੜੇ ਇਸ ਸਾਲ ਦੀਆਂ ਜੋ ਤਜਵੀਜ਼ਾਂ, ਜੇ ਮੈਂ ਉਹਨਾਂ ਤੇ ਆਵਾਂ ਤਾਂ ਐਗਰੀਕਲਚਰ ਦੇ ਵਿੱਚ ਸਪੀਕਰ ਸਾਹਿਬ, ਪੈਰਾ ਚੌਵੀ ਪੈਰਾ ਚੌਵੀ ਐਗਰੀਕਲਚਰ ਦੇ ਵਿੱਚ ਤੇਰਾਂ ਹਜ਼ਾਰ ਛੇ ਸੌ ਤਰਤਾਲੀ ਕਰੋੜ ਰੁਪਇਆ ਇਹ ਐਗਰੀਕਲਚਰ ਵਾਸਤੇ ਇਹ ਰੱਖਿਆ ਗਿਆ। ਸਪੀਕਰ ਸਾਹਿਬ, ਐਜੂਕੇਸ਼ਨ ਦੇ ਵਿੱਚ ਨੌਂ ਦਸ਼ਮਲਵ ਪੰਝੱਤਰ ਕਰੋੜ, ਪਝੱਤਰ ਪਰਸੈਂਟ ਇਜ਼ਾਫਾ ਹੈ। ਹੈਲਥ ਦੇ ਵਿੱਚ ਦਸ ਦਸ਼ਮਲਵ ਸਤਾਸੀ ਪਰਸੈਂਟ ਇਜ਼ਾਫਾ ਹੈ ਤੇ ਰੂਰਲ ਰੂਰਲ ਡਿਵੈਲਪਮੈਂਟ ਵਿੱਚ ਇਹ ਛੱਤੀ ਪਰਸੈਂਟ ਦਾ ਇਜ਼ਾਫਾ ਹੈ। ਅਰਬਨ ਅਰਬਨ ਇਨਫਰਾਸਟ੍ਰਕਚਰ ਦੇ ਵਿੱਚ ਇਹ ਉੱਨੀ ਪਰਸੈਂਟ ਦਾ ਇਜ਼ਾਫਾ ਹੈ ਤੇ ਕਨੈਕਟੀਵਿਟੀ ਤੇ ਐਕਸੈਸ ਦੇ ਵਿੱਚ ਇਹ ਇੱਕੀ ਪਰਸੈਂਟ ਇੱਕੀ ਪਰਸੈਂਟ ਦਾ ਇਜ਼ਾਫਾ ਸਪੀਕਰ ਸਾਹਿਬ ਇਸ ਬਜਟ ਦੇ ਵਿੱਚ ਇਹ ਮਖਸੂਸ ਕੀਤਾ ਗਿਆ। ਉਸੇ ਤਰ੍ਹਾਂ ਸਪੀਕਰ ਸਾਹਿਬ, ਮੈਂ ਪੈਰਾ ਮੈਂ ਪੈਰਾ ਮੈਂ ਪੈਰਾ ਛੱਬੀ ਤੇ ਮੈਂ ਪੈਰਾ ਛੱਬੀ ਤੇ ਆਉਣਾ ਹੈ। ਸਾਲ ਉੱਨੀ ਵੀਹ ਦੇ ਵਿੱਚ ਇਸ ਕਿਸਾਨਾਂ ਨੂੰ ਮੁਫਤ ਬਿਜਲੀ ਜਿਹੜੀ ਹੈ, ਮੁਫਤ ਬਿਜਲੀ ਵਾਸਤੇ ਅੱਠ ਹਜ਼ਾਰ ਨੌ ਸੌ ਤੇ ਉਣੱਤਰ ਕਰੋੜ ਰੁਪਏ ਇਹ ਮਖਸੂਸ ਕੀਤੇ ਗਏ ਹੈ। ਸਪੀਕਰ ਸਾਹਿਬ, ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਵਾਸਤੇ ਦੋ ਸੌ ਕਰੋੜ ਰੁਪਇਆ ਮਖਸੂਸ ਕੀਤਾ ਗਿਆ। ਇਸੇ ਤਰ੍ਹਾਂ ਹੀ ਸਪੀਕਰ ਸਾਹਿਬ, ਇਹ ਜਿਹੜਾ ਮੰਡੀ ਮੰਡੀਆਂ ਦੀ ਬਿਹਤਰੀ ਵਾਸਤੇ ਸੱਤ ਸੌ ਤੇ ਪੰਜਾਹ ਕਰੋੜ ਰੁਪਇਆ ਇਹਨਾਂ ਨੇ ਮਖਸੂਸ ਕੀਤਾ ਹੈ। ਔਰ ਇਸੇ ਤਰ੍ਹਾਂ ਹੀ ਸਪੀਕਰ ਸਾਹਿਬ, ਮੈਂ ਮੈਂ ਪੈਰਾ ਪੈਰਾ ਬੱਤੀ ਤੇ ਪੈਰਾ ਬੱਤੀ ਤੇ ਆਉਣਾ, ਜਿਹਦੇ ਵਿੱਚ ਕੀ ਜਿਹਦੇ ਵਿੱਚ ਕੀ ਬਾਗਬਾਨੀ ਹਾਰਟੀਕਲਚਰ ਮਿਸ਼ਨ ਦੇ ਵਿੱਚ ਸੱਠ ਦਸ਼ਮਲਵ ਉਣੰਜਾ ਕਰੋੜ ਰੁਪਇਆ ਇਹ ਰਾਖਵੇ ਰੱਖੇ ਗਏ ਹੈ। ਸਪੀਕਰ ਸਾਹਿਬ, ਮੈਂ ਮੈਂ ਹੁਣ ਪੈਰਾ ਪੈਂਤੀ ਪੈਰਾ ਪੈਂਤੀ ਤੇ ਵਾਸ਼ਿੰਗ, ਗ੍ਰੇਡਿੰਗ ਤੇ ਸਬਜ਼ੀਆਂ ਦੀ ਸਬਜ਼ੀਆਂ ਦੀ ਪ੍ਰੋਸੈਸਿੰਗ ਵਾਸਤੇ ਇਸ ਸਾਲ ਦੇ ਵਿੱਚ ਉੱਨੀ ਦਸ਼ਮਲਵ ਸਤਾਹਠ ਕਰੋੜ ਰੁਪਇਆ ਇਹ ਮਖਸੂਸ ਕਰਦਾ ਹੈ। ਕੇਨ ਕੇਨ ਐਰੀਅਰਸ, ਗੰਨਾ ਗੰਨਾ ਉਤਪਾਦਕਾਂ ਲਈ ਤਿੰਨ ਸੌ ਪੈਂਤੀ ਕਰੋੜ ਰੁਪਇਆ ਇਸ ਬਜਟ ਦੇ ਵਿੱਚ ਮਖਸੂਸ ਕਰਦਾ ਹੈ। ਉਸੇ ਤਰ੍ਹਾਂ ਹੀ ਸਪੀਕਰ ਸਾਹਿਬ, ਜਿਹੜੀ ਪਰਾਲੀ ਨੂੰ ਸਾੜਨ ਦੀ ਜਿਹੜੀ ਪੰਜਾਬ ਦੇ ਵਿੱਚ ਰਵਾਇਤ ਹੈ, ਪਿਛਲੇ ਸਾਲ ਦੋ ਸੌ ਉਣਹੱਤਰ ਕਰੋੜ ਰੁਪਇਆ ਇਹ ਸਬਸਿਡੀ ਦੀ ਵਜੋਂ ਮਸ਼ੀਨਰੀਆਂ ਨੂੰ ਦਿੱਤਾ ਗਿਆ। ਇਸ ਸਾਲ ਇਹਨੂੰ ਵਧਾ ਕੇ ਸਪੀਕਰ ਸਾਹਿਬ, ਇਹਨੂੰ ਵਧਾ ਕੇ ਤਿੰਨ ਸੌ ਪਚੱਤਰ ਕਰੋੜ ਰੁਪਇਆ ਝੋਨੇ ਦੀ ਪਰਾਲੀ ਨੂੰ ਸਾੜਨ ਨੂੰ ਰੋਕਥਾਮ ਵਾਸਤੇ ਲਾਇਆ ਗਿਆ। ਸਪੀਕਰ ਸਾਹਿਬ, ਪੰਜਾਬ ਦੇ ਵਿੱਚ ਡੇਅਰੀ ਵਿਕਾਸ ਵਾਸਤੇ ਪੈਰਾ ਬਤਾਲੀ, ਪੈਰਾ ਬਿਆਲੀ ਪੈਰਾ ਬਿਆਲੀ ਐਤਕੀ ਡੇਅਰੀ ਡੇਅਰੀ ਦੀ ਉਤਸ਼ਾਹਤ ਵਾਸਤੇ ਵੀਹ ਕਰੋੜ ਰੁਪਇਆ ਨਵੀਆਂ ਡੇਅਰੀਆਂ ਵਾਸਤੇ ਤੇ ਮੱਛੀ ਪਾਲਣ ਦੇ ਵਿੱਚ ਸਪੀਕਰ ਸਾਹਿਬ ਦੋ ਸੌ ਹੈਕਟੇਅਰ ਝੀਂਗਾ ਮੱਛੀ ਤੇ ਪੰਦਰਾਂ ਸੌ ਹੈਕਟੇਅਰ ਫਿਸ਼ਰੀਜ਼ ਦੇ ਥੱਲੇ ਲਿਆਉਣ ਦੀ ਤਜਵੀਜ਼ ਹੈ। ਇੱਥੇ ਮੇਰੇ ਕਾਬਲ ਸਾਥੀ ਆਪਣੇ ਐਨੀਮਲ ਹਸਬੈਂਡਰੀ ਦੇ ਮਿਨਿਸਟਰ ਬੈਠੇ ਹੈ। ਪੰਜਾਹ ਕਰੋੜ ਰੁਪਇਆ ਜੋ ਸੈਕਸ ਸੌਰਟਿੰਗ ਸੀਮਨ ਟੈਕਨੋਲੋਜੀ ਦਾ ਪ੍ਰੋਜੈਕਟ ਹੈ, ਇਹ ਐਨੀਮਲ ਹਸਬੈਂਡਰੀ ਵਾਸਤੇ ਇਹ ਵੀ ਮਖਸੂਸ ਕੀਤਾ ਗਿਆ। ਸਪੀਕਰ ਸਾਹਿਬ, ਜੋ ਜੋ ਡੇਰਾ ਬੱਸੀ ਦੇ ਵਿੱਚ ਜੋ ਪਲਾਂਟ ਲੱਗ ਰਿਹਾ ਵੇਰਕਾ ਦਾ, ਉਹਦੇ ਲਈ ਇਸ ਸਾਲ ਬਾਹਠ ਦਸ਼ਮਲਵ ਤੇਰਾਂ ਕਰੋੜ ਰੁਪਇਆ ਇਹ ਮਖਸੂਸ ਕੀਤਾ ਗਿਆ। ਸਪੀਕਰ ਸਾਹਿਬ, ਮੈਂ ਹੁਣ ਆਉਣਾ ਪੈਰਾ ਪੈਰਾ ਸਪੀਕਰ ਸਾਹਿਬ, ਪੈਰਾ ਪੰਜਾਹ, ਪੈਰਾ ਇਕਵੰਜਾ, ਪੈਰਾ ਇਕਵੰਜਾ, employment generation and skill development. Speaker ਸਾਹਿਬ, ਮੈਨੂੰ ਇਸ ਪੈਰਾ ਬਵੰਜਾ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਸ ਸਾਲ ਇੱਕ ਲੱਖ ਤੇਰਾਂ ਹਜ਼ਾਰ ਤੋਂ ਵੀ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਗਿਆ। ਚੌਵੀ ਹਜ਼ਾਰ ਬੱਚਿਆਂ ਨੂੰ ਆਪਣੀ ਗੱਡੀ, ਆਪਣੀ ਰੁਜ਼ਗਾਰ ਦੇ ਤਹਿਤ ਰੁਜ਼ਗਾਰ ਮਿਲਿਆ ਤੇ ਅੱਠ ਸੌ ਛਪੰਜਾ ਰੋਜ਼ਗਾਰ ਮੇਲੇ ਲਾਏ ਗਏ ਅਤੇ ਤੀਹ ਇੱਕ ਉੱਨੀ ਤੱਕ ਸਪੀਕਰ ਸਾਹਿਬ ਛਿਆਲੀ ਹਜ਼ਾਰ ਛੇ ਸੌ ਉਨਾਹਠ ਵਸਨੀਕਾਂ ਨੂੰ ਰੋਜ਼ਗਾਰ ਦੇ ਮੌਕੇ ਅਸੀਂ ਦਿੱਤੇ। ਸਪੀਕਰ ਸਾਹਿਬ, ਮੈਂ ਜਿਸ ਤਰ੍ਹਾਂ ਇਹ ਪੈਰਾ ਪਚਵੰਜਾ, ਪੈਰਾ ਪਚਵੰਜਾ, ਸਪੀਕਰ ਸਾਹਿਬ, ਜਿਸ ਤਰ੍ਹਾਂ ਯੂਪੀਏ ਸਰਕਾਰ ਨੇ ਦੋ ਹਜ਼ਾਰ ਪੰਜ ਦੇ ਵਿੱਚ ਮਨਰੇਗਾ ਦੀ ਸਕੀਮ ਸ਼ੁਰੂ ਕੀਤੀ ਸੀ, ਪੰਜਾਬ ਸਰਕਾਰ ਨੇ ਮੇਰਾ ਕਾਮ ਮੇਰਾ ਮੇਰਾ ਮਾਨ ਇਹ ਨਵੀਂ ਸਕੀਮ ਐਸ ਕਰ ਲੈ ਕੇ ਆ ਰਹੇ ਹਾਂ, ਜਿਹਦੇ ਤਹਿਤ ਜਿਹੜੇ ਸ਼ਹਿਰਾਂ ਦੇ ਵਿੱਚ ਸਾਡੇ ਨੌਜਵਾਨ, ਸ਼ਹਿਰਾਂ ਦੇ ਵਿੱਚ ਨੌਜਵਾਨ ਹੈ, ਉਹਨਾਂ ਨੂੰ ਇੱਕ ਮਿਨੀਮਮ ਮਿਨੀਮਮ ਇੰਪਲੋਇਮੈਂਟ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾਊਗੀ ਔਰ ਇਹਦੇ ਲਈ ਨੱਬੇ ਕਰੋੜ ਰੁਪਇਆ ਇਸ ਸਾਲ ਪੰਜਾਬ ਸਰਕਾਰ ਤਜਵੀਜ਼ ਕਰ ਰਹੀ ਹੈ। ਸਪੀਕਰ ਸਾਹਿਬ, ਸਪੋਰਟਸ ਪਾਲਿਸੀ ਉਹ ਨਵੀਂ ਆ ਗਈ ਹੈ ਔਰ ਇਸ ਸਾਲ ਇਸ ਸਾਲ ਸਪੋਰਟਸ ਪਾਲਿਸੀ ਦੇ ਤਹਿਤ ਅਠਾਰਾਂ ਕਰੋੜ ਅਠਾਰਾਂ ਕਰੋੜ ਦੇ ਜਿਹੜੇ ਪੰਜਾਬ ਦੇ ਸਪੋਰਟਸਮੈਨ ਜਿਨ੍ਹਾਂ ਨੇ ਏਸ਼ੀਅਨ ਗੇਮ ਤੇ ਨੈਸ਼ਨਲ ਲੈਵਲ ਤੇ ਜਿਨ੍ਹਾਂ ਨੇ ਮੈਡਲ ਜਿੱਤੇ ਆ, ਉਹਨਾਂ ਨੂੰ ਇਹ ਇਨਾਮ ਤਕਸੀਮ ਕੀਤੇ ਗਏ ਆ। ਸਪੀਕਰ ਸਾਹਿਬ, ਮੈਂ ਬਲਾਕ ਲੈਵਲ ਤੇ ਮਲਟੀਪਰਪਸ ਸਟੇਡੀਅਮ ਉਹਨਾਂ ਲਈ ਤਰਤਾਲੀ ਕਰੋੜ ਰੁਪਇਆ ਇਹਦੇ ਵਾਸਤੇ ਮਖਸੂਸ ਕਰਦਾ। ਉਸੇ ਤਰ੍ਹਾਂ ਹੀ ਸਪੀਕਰ ਸਾਹਿਬ, ਜਲੰਧਰ ਸ਼ਹਿਰ ਤੇ ਹਾਕੀ ਦੀ ਨਰਸਰੀ ਹੈ ਤੇ ਪ੍ਰਗਟ ਸਿੰਘ ਜੀ ਜਿਹੜੇ ਕਿ ਇੰਡੀਆ ਦੇ ਇੰਡੀਆ ਦੇ ਕੈਪਟਨ ਰਹਿ ਚੁੱਕੇ ਹੈ, ਜਲੰਧਰ ਵਾਸਤੇ ਇੱਕ ਨਵਾਂ ਆਈਕੋਨਿਕ ਸਟੇਡੀਅਮ ਜਿਹੜਾ ਉਹ ਜਲੰਧਰ ਸ਼ਹਿਰ ਵਾਸਤੇ ਉਹ ਵੀ ਮਖਸੂਸ ਕਰ ਰਹੇ ਹੈ। ਸਪੀਕਰ ਸਾਹਿਬ, ਮੈਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇੰਡਸਟਰੀ ਇੰਡਸਟਰੀ ਨੂੰ ਮੁੜ ਬਹਾਲ ਕਰਨ ਵਾਸਤੇ ਪੈਰਾ ਸੱਠ ਪੈਰਾ ਸੱਠ ਪੰਦਰਾਂ ਸੌ ਤੇਰਾਂ ਕਰੋੜ ਰੁਪਇਆ ਬਿਜਲੀ ਦੀ ਸਬਸਿਡੀ ਇਹ ਇੰਡਸਟਰੀ ਨੂੰ ਇਸ ਸਾਲ ਦੇਣ ਜਾ ਰਹੇ ਹਾਂ। ਉਸੇ ਤਰ੍ਹਾਂ ਮੰਡੀ ਗੋਬਿੰਦਗੜ੍ਹ, ਸਪੀਕਰ ਸਾਹਿਬ, ਜੇ ਪੰਜਾਬ ਨੇ ਤਰੱਕੀ ਕਰਨੀ ਹੈ ਤੇ ਜੇ ਇੱਕ ਇਸ਼ਤਿਹਾਰ ਹੈ ਪੰਜਾਬ ਦਾ ਤਾਂ ਮੰਡੀ ਗੋਬਿੰਦਗੜ੍ਹ ਹੈ, ਤੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਮੈਂ ਵਧਾਈ ਦੇਣੀ ਚਾਹੁੰਦਾ ਸਾਡੇ ਇੰਡਸਟਰੀ ਮਿਨਿਸਟਰ ਨੂੰ, ਜਿਨ੍ਹਾਂ ਨੇ ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਨੂੰ ਇਹਨਾਂ ਨੇ ਮੁੜ ਬਹਾਲ ਕਰਾਇਆ। ਸਪੀਕਰ ਸਾਹਿਬ, ਇੱਕ ਨਵੀਂ scheme Make in Punjab, para sixty two para sixty two Make in Punjab ਇਹ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ।
ਕਿ ਜਿਹੜੀ ਵੀ ਸਰਕਾਰੀ ਖਰੀਦ ਹੋਊਗੀ, ਉਹਦਾ ਪੰਜਾਹ ਪਰਸੈਂਟ ਹਿੱਸਾ ਉਹ ਪੰਜਾਬ ਦੇ ਵਿੱਚ ਲੋਕਲ ਸਪਲਾਇਰ, ਲੋਕਲ ਜਿਹੜੇ ਟ੍ਰੇਡਰ ਤੇ ਇੰਡਸਟਰੀਅਲਿਸਟ ਹੈ, ਉਹ ਤੋਂ ਲਿਆ ਜਾਏਗਾ। ਸਪੀਕਰ ਸਾਹਿਬ, ਮੈਂ ਸਪੀਕ ਸਪੀਕਰ ਸਾਹਿਬ, ਮੈਂ ਮੈਂ ਪੈਰਾ ਤਰੇਹਠ, ਪੈਰਾ ਤਰੇਹਠ ਔਰ ਪੈਰਾ ਤਰੇਹਠ ਦੇ ਵਿੱਚ ਰਾਜ ਸਰਕਾਰ ਦੀਆਂ ਜਿਹੜੀਆਂ ਟੂਰਿਜ਼ਮ ਡਿਪਾਰਟਮੈਂਟ ਹੈ, ਸਿੱਧੂ ਸਾਹਿਬ ਦਾ ਡਿਪਾਰਟਮੈਂਟ ਹੈ। ਸਪੀਕਰ ਸਾਹਿਬ, ਅੰਮ੍ਰਿਤਸਰ ਦੇ ਵਿੱਚ ਇੱਕ ਅੰਮ੍ਰਿਤਸਰ ਨੂੰ ਇੱਕ ਆਈਕੋਨਿਕ ਸਿਟੀ ਦੇ ਤੌਰ ਤੇ ਵਿਕਸਿਤ ਕਰਨਾ ਹੈ ਔਰ ਇਹਦੇ ਲਈ ਬਾਹਰਲੇ ਮੁਲਕਾਂ ਤੋਂ ਕੰਸਲਟੈਂਟ ਤੇ ਆਰਕੀਟੈਕਟ ਬੁਲਾਏ ਜਾਣਗੇ ਔਰ ਉਹਨਾਂ ਨਾਲ ਸਲਾਹ ਕਰਨ ਵਾਸਤੇ ਦਸ ਕਰੋੜ ਰੁਪਇਆ ਸਿਰਫ ਉਹਨਾਂ ਦੀ ਫੀਸ ਵਾਸਤੇ ਅੰਮ੍ਰਿਤਸਰ ਦੀ ਬਿਹਤਰੀ ਵਾਸਤੇ ਰੱਖਿਆ ਗਿਆ। ਸਪੀਕਰ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪੰਜ ਸੌ ਪੰਜਾਹਵੇਂ ਪ੍ਰਕਾਸ਼ ਉਤਸਵ ਲਈ ਪੰਜਾਬ ਸਰਕਾਰ ਨੇ ਤਿੰਨ ਸੌ ਕਰੋੜ ਰੁਪਇਆ ਗੁਰੂ ਨਾਨਕ ਦੇਵ ਪ੍ਰਕਾਸ਼ ਉਤਸਵ ਵਾਸਤੇ ਇਸ ਸਾਲ ਰੱਖਿਆ। ਤੇ ਮੈਂ ਤੇ ਮੈਂ ਤੇ ਮੈਂ ਸਪੀਕਰ ਸਾਹਿਬ, ਮੈਂ ਆਪਣੇ ਮਿਨਿਸਟਰ ਸਾਹਿਬ ਸੁੱਖੀ ਰੰਧਾਵਾ ਜੀ ਨੂੰ ਇਸ ਗੱਲ ਦੀ ਮੈਂ ਵਧਾਈ ਦੇਣੀ ਚਾਹੁੰਦਾ ਕਿ ਡੇਰਾ ਬਾਬਾ ਨਾਨਕ ਡਿਵੈਲਪਮੈਂਟ ਅਥਾਰਟੀ, ਉਹਨਾਂ ਨੇ ਉਹਦੇ ਲਈ ਪੱਚੀ ਕਰੋੜ ਰੁਪਇਆ ਪੱਚੀ ਕਰੋੜ ਰੁਪਇਆ ਡੇਰਾ ਬਾਬਾ ਨਾਨਕ ਡਿਵੈਲਪਮੈਂਟ ਅਥਾਰਟੀ ਵਾਸਤੇ ਰੱਖਿਆ ਗਿਆ ਹੈ।
ਬੈਠੋ ਪਲੀਜ਼, ਬੈਠੋ ਪਲੀਜ਼, ਬੈਠੋ ਪਲੀਜ਼, ਬਹਿ ਜਾਓ ਆਪਣੀਆਂ ਸੀਟਾਂ ਤੇ ਬੈਠੋ ਪਲੀਜ਼, ਆਪਣੀਆਂ ਸੀਟਾਂ ਤੇ ਬੈਠੋ ਪਲੀਜ਼, ਆਪਣੀਆਂ ਸੀਟਾਂ ਤੇ ਬੈਠੋ, ਆਪਣੀਆਂ ਸੀਟਾਂ ਤੇ ਬੈਠੋ। budget ਦੇ ਵਿੱਚ ਡਿਸਰਪਸ਼ਨ ਹੋਇਆ ਨਹੀਂ ਕਰਦੀ।
ਤੇ ਸਪੀਕਰ ਸਾਹਿਬ, ਜਲਿਆਂਵਾਲਾ ਬਾਗ ਜਲਿਆਂਵਾਲਾ ਬਾਗ।
ਬਾਦਲ ਸਾਹਿਬ, ਬਾਦਲ ਸਾਹਿਬ, ਬਾਦਲ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ, ਇੱਦਾਂ ਨਾ ਕਰੋ ਬਈ। ਬਈ ਤੁਸੀਂ ਚੁੱਪ ਕਰੋ ਨਾ। You are not to dictate me. Rana ਸਾਹਿਬ ਬੈਠੋ। You are not to dictate me, please ਬੈਠੋ। You are not to dictate me, please ਬੈਠੋ, ਬੈਠੋ ਜੀ, ਬੈਠੋ, ਬੈਠੋ, ਬੈਠੋ। ਦੇਖੋ, ਮੈਂ ਅਫਸੋਸ ਨਾਲ ਕਹਿ ਰਿਹਾ, ਸਿੱਧੂ ਸਾਹਿਬ, ਇੱਕ ਮਿੰਟ, ਸਿੱਧੂ ਸਾਹਿਬ, ਸਿੱਧੂ, ਮੈਂ ਅਫਸੋਸ ਮੈਂ ਅਫਸੋਸ ਨਾਲ ਕਹਿ ਰਿਹਾ ਕਿ ਪਲੀਜ਼ ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ, ਇੱਕ ਮਿੰਟ।